ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਗੱਲ ਕਰਾਂਗੇ ਜੀ ਸੁਖਮਨੀ ਸਾਹਿਬ ਜੀ ਦੇ ਪਾਠ ਜੀ ਦੀ ਪਹਿਲੀ ਅਸ਼ਟਪਦੀ। ਪਹਿਲੀ ਅਸ਼ਟਪਦੀ ਅਸੀਂ ਜਦੋਂ ਤੁਸੀਂ ਸੌਣ ਲੱਗਿਆਂ ਰਾਤ ਨੂੰ ਪੂਰੀ ਪੜ੍ਹ ਲੈਂਦੇ ਹੋ, ਜੇ ਤੁਹਾਡੇ ਕੋਲ ਪਾਠ ਨਹੀਂ ਹੁੰਦਾ ਪੂਰਾ, ਸੁਖਮਨੀ ਸਾਹਿਬ ਤੁਹਾਡੇ ਕੋਲ ਪੂਰੀ ਨਹੀਂ ਪੜ੍ਹੀ ਜਾਂਦੀ, ਤੇ ਤੁਸੀਂ ਇੱਦਾਂ ਵੀ ਕਰ ਸਕਦੇ ਹੋ, ਸੁਖਮਨੀ ਸਾਹਿਬ ਜੀ ਦੇ ਪਾਠ ਦੀ ਪਹਿਲੀ ਅਸ਼ਟਪਦੀ ਤੁਸੀਂ ਸੌਣ ਤੋਂ ਪਹਿਲੇ ਰੋਜ਼ ਪੜ੍ਹੋ, ਉੱਚੀ ਉੱਚੀ ਆਵਾਜ਼ ਵਿੱਚ ਪੜ੍ਹੋ। ਗੁਰੂ ਸਾਹਿਬ 'ਤੇ ਪੂਰਾ ਭਰੋਸਾ ਰੱਖ ਕੇ, ਪੂਰਾ ਵਿਸ਼ਵਾਸ ਰੱਖ ਕੇ ਤੁਸੀਂ ਇਹ ਬਾਣੀ ਪੜ੍ਹਨੀ ਹੈ। ਫਿਰ ਵੇਖਿਓ ਨੌ ਨਿਧੀਆਂ ਅਠਾਰਾਂ ਸਿੱਧੀਆਂ ਤੁਹਾਡੇ ਪਿੱਛੇ ਆਪ ਲੱਗੀਆਂ ਫਿਰਨਗੇ। ਜਿਹੜੀ ਤੁਹਾਨੂੰ ਹਾਲ ਵੀ ਨਹੀਂ ਪੁੱਛਦੇ ਤੁਹਾਡਾ, ਤੁਹਾਡੀ ਗਰੀਬੀ ਉੱਤੇ ਬਹੁਤ ਹੱਸਦੇ ਹਨ, ਮਜ਼ਾਕ ਕਰਦੇ ਹਨ, ਉਹ ਵੀ ਮਜ਼ਾਕ ਕਰਨੋਂ ਹਟ ਜਾਣਗੇ। ਗੁਰੂ ਸਾਹਿਬ ਦੀ ਇੰਨੀ ਵੱਡੀ ਕਿਰਪਾ ਹੈ। ਪਹਿਲੇ ਤੁਸੀਂ ਹੌਲੀ ਹੌਲੀ ਪਹਿਲੀ ਅਸ਼ਟਪਦੀ ਪੜ੍ਹਨੀ ਹੈ, ਫਿਰ ਤੁਸੀਂ ਗੁਰੂ ਸਾਹਿਬ 'ਤੇ ਭਰੋਸਾ ਕਰਕੇ ਦੂਸਰੀ ਅਸ਼ਟਪਦੀ ਪੜ੍ਹਨੀ ਹੈ, ਫਿਰ ਤੀਸਰੀ, ਫਿਰ ਚੌਥੀ, ਇੱਦਾਂ ਹੀ ਕਰਦਿਆਂ ਕਰਦਿਆਂ ਤੁਸੀਂ ਹੌਲੀ ਹੌਲੀ ਪੂਰਾ ਹੀ ਪਾਠ ਸੁਖਮਨੀ ਸਾਹਿਬ ਜੀ ਦਾ ਕਰ ਸਕੋਗੇ। ਚੌਵੀ ਅਸ਼ਟਪਦੀਆਂ ਹੁੰਦੀਆਂ ਹਨ। ਇਹ ਚੌਵੀ ਅਸ਼ਟਪਦੀਆਂ ਜਦੋਂ ਤੁਸੀਂ ਪੂਰਾ ਪਾਠ ਕਰੋਗੇ ਤੇ ਤਦ ਤੁਹਾਨੂੰ ਵੇਖਿਓ ਪਰਮਾਤਮਾ ਸਾਹਿਬ ਆਪ ਤੁਹਾਡੇ 'ਤੇ ਕਿਰਪਾ ਕਰਕੇ ਮਿਹਰ ਦਾ ਮੀਂਹ ਵਰਸਾਉਣਗੇ। ਗੁਰੂ ਸਾਹਿਬ ਜੀ ਦੀ ਤੁਸੀਂ ਜਿੰਨੀ ਵੀ ਇੱਜ਼ਤ ਕਰੋਗੇ, ਕਦਰ ਕਰੋਗੇ, ਗੁਰੂ ਸਾਹਿਬ ਜੀ ਦਾ ਮਾਣ ਸਤਿਕਾਰ ਗੁਰੂ ਸਾਹਿਬ ਜੀ ਨੇ ਆਪ ਹੀ ਤੁਹਾਨੂੰ ਬਖਸ਼ ਦੇਣਾ ਹੈ। ਗੁਰੂ ਸਾਹਿਬ 'ਤੇ ਪੂਰਾ ਭਰੋਸਾ ਰੱਖਣਾ ਹੈ। ਜਿੰਨਾ ਅਸੀਂ ਗੁਰੂ ਦਾ ਸਤਿਕਾਰ ਕਰਾਂਗੇ, ਗੁਰੂ ਸਾਹਿਬ ਓਨਾ ਹੀ ਸਾਡਾ ਸਤਿਕਾਰ ਕਰਵਾਉਣਗੇ। ਸੋ ਆਪ ਜੀ ਨੂੰ ਇਹ ਬੇਨਤੀ ਹੈ ਕਿ ਗੁਰਬਾਣੀ ਦੇ ਉੱਤੇ ਪੂਰਾ ਭਰੋਸਾ ਰੱਖਣਾ ਹੈ, ਕਿਉਂਕਿ ਗੁਰਬਾਣੀ ਨੇ ਹੀ ਸਾਡਾ ਉੱਧਾਰ ਕਰਨਾ ਹੈ। ਸੁਖਮਨੀ ਸਾਹਿਬ ਜੀ ਦੀ ਪਹਿਲੀ ਅਸ਼ਟਪਦੀ ਪੜ੍ਹੋ ਤੇ ਆਪਣੇ ਮਨ ਵਿੱਚ ਉਸ ਬਾਣੀ ਨੂੰ ਤੁਸੀਂ ਵਿਚਾਰੋ ਵੀ, ਵਿਚਾਰ ਵੀ ਕਰਨੀ ਹੈ। ਨਾਲ ਹੀ ਤੁਸੀਂ ਇਹ ਵੀ ਕਰਨਾ ਹੈ ਕਿ ਅਗਰ ਬਾਈ ਚਾਂਸ ਤੁਸੀਂ ਪੂਰਾ ਪਾਠ ਨਹੀਂ ਕਰ ਸਕਦੇ ਤੇ ਤੁਸੀਂ ਆਦਿ ਗੁਰੇ ਨਮੇ, ਜੁਗਾਦਿ ਗੁਰੇ ਨਮੇ, ਸਤਿਗੁਰੇ ਨਮੇ, ਸ਼੍ਰੀ ਗੁਰਦੇਵ ਨਮੇ ਵੀ ਪੜ੍ਹ ਸਕਦੇ ਹੋ। ਰਾਤ ਨੂੰ ਮਨ ਦੇ ਅੰਦਰ ਤੁਸੀਂ ਇਹ ਬਾਣੀ ਚਲਾਓ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੇ ਉੱਤੇ ਕਿਰਪਾ ਭਰਿਆ ਹੱਥ ਰੱਖਣਗੇ, ਤੁਹਾਨੂੰ ਨਾਮ ਬਾਣੀ ਨਾਲ ਜੋੜ ਕੇ ਰੱਖਣਗੇ। ਇਹ ਹੈ ਬਾਣੀ ਦੀ ਤਾਕਤ, ਇਹ ਹੈ ਬਾਣੀ ਦੀ ਸ਼ਕਤੀ। ਤੁਹਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਦੇਹ ਅਰੋਗਤਾ ਵੀ ਬਖਸ਼ਣਗੇ, ਹਰ ਭਾਵ ਤੁਹਾਡੀ ਰੱਖਿਆ ਕਰਨਗੇ, ਘਰ ਵਿੱਚ ਤੁਹਾਡੇ ਲਹਿਰਾਂ ਬਹਿਰਾਂ ਆ ਜਾਣਗੀਆਂ। ਸੋ ਬਾਣੀ ਦਾ ਸਤਿਕਾਰ ਕਰੀਏ, ਵਾਹਿਗੁਰੂ ਸੱਚੇ ਪਾਤਸ਼ਾਹ ਆਪ ਮਿਹਰ ਕਰਨਗੇ। ਸੋ ਆਪ ਸਾਰਿਆਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਤੁਹਾਡਾ ਹੀ ਚੈਨਲ ਹੈ, ਇਸ ਚੈਨਲ ਨੂੰ ਤੁਸੀਂ ਹੀ ਅੱਗੇ ਲੈ ਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।